ਖਾਲਸਾ ਜੀ, ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਦੱਸਣ ਜਾ ਰਹੇ ਹਾਂ, ਜੇ ਤੁਹਾਡੇ ਕਾਰਜ ਅੜੇ ਹੋਏ ਨੇ, ਸਫਲ ਪੂਰੇ ਨਹੀਂ ਹੁੰਦੇ, ਤੇ ਤੁਸੀਂ ਇਹ ਕਾਰਜ ਕਰੋ, ਤੁਹਾਡੇ ਅੜੇ ਤੋਂ ਅੜੇ ਕਾਰਜ ਜਿਹੜੇ ਨੇ ਉਹ ਸਫਲ ਹੋ ਜਾਣਗੇ। ਕਰਨਾ ਕੀ ਹੈ? ਤੁਸੀਂ ਆਪਦੇ ਘਰ ਦੇ ਵਿੱਚ ਪੰਜ ਗੁਰੂ ਕੇ ਪਿਆਰੇ ਸਿੰਘ ਘਰ ਵਿੱਚ ਬੁਲਾਉਣੇ ਨੇ, ਜੋ ਅੰਮ੍ਰਿਤਧਾਰੀ ਹੋਣ, ਨਿਤਨੇਮ ਦੇ ਪੱਕੇ ਹੋਣ। ਉਹਨਾਂ ਸਿੰਘਾਂ ਨੂੰ ਤੁਸੀਂ ਘਰੇ ਬੁਲਾ ਕਰਕੇ ਪ੍ਰਸ਼ਾਦਾ ਪਾਣੀ ਛਕਾਉਣਾ ਹੈ, ਹੱਥ ਸੁੱਚੇ ਕਰਾਉਣੇ ਨੇ ਤੇ ਹੋ ਸਕਦਾ ਉਹਨਾਂ ਦੀ ਸੇਵਾ ਕੁਝ ਵਸਤਰ ਦੇ ਕਰਕੇ ਜਾਂ ਮਾਇਆ ਦੇ ਕਰਕੇ ਤੁਸੀਂ ਕਰਨੀ ਹੈ ਔਰ ਉਹਨਾਂ ਦੇ ਕੋਲੋਂ ਆਪਦੇ ਅੜੇ ਹੋਏ ਕਾਰਜਾਂ ਦੀ ਅਰਦਾਸ ਕਰਾਉਣੀ ਹੈ। ਜਦੋਂ ਤੁਸੀਂ ਇਹ ਕਾਰਜ ਕਰੋਗੇ ਗੁਰੂ ਕੇ ਪਿਆਰਿਓ, ਵੇਖਿਓ ਤੁਹਾਡਾ ਅੜਿਆ ਹੋਇਆ ਕਾਰਜ ਕੁਝ ਸਮੇਂ ਦੇ ਵਿੱਚ ਸੰਪੂਰਨ ਹੋ ਜਾਵੇਗਾ, ਗੁਰੂ ਸਾਹਿਬ ਦੀ ਕਿਰਪਾ ਹੋਵੇਗੀ। ਇਹ ਕਿਸੇ ਮਹਾਂਪੁਰਸ਼ਾਂ ਦੇ ਬਚਨ ਸਨ ਜੋ ਆਪ ਸਰਬੱਤ ਸੰਗਤ ਦੇ ਨਾਲ ਦਾਸ ਨੇ ਸਾਂਝੇ ਕੀਤੇ। ਇੱਕ ਵਾਰੀ ਜ਼ਰੂਰ ਇਹ ਪਰਉਪਕਾਰ ਕਰਕੇ ਵੇਖਿਓ, ਵੇਖਿਓ ਤੁਹਾਡੇ ਕਾਰਜ ਜਿਹੜੇ ਨੇ ਇਹ ਸਫਲ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।